ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ kisan union ਤੋਤੇਵਾਲ। ਸੋ ਬਹੁਤ ਹੀ ਮੰਦਭਾਗੀ ਤੇ ਦੁੱਖ ਭਰੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਬੀਤੇ ਕੱਲ ਪਿੰਡ ਦਾਨੇਵਾਲਾ ਜਿਲ੍ਹਾ ਮੋਗਾ ਦੇ ਮੌਜੂਦਾ ਸਰਪੰਚ ਦਾ ਇੱਕ ਇਕਲੌਤਾ ਪੁੱਤਰ, ਜਿਸ ਦੀ ਉਮਰ ਬਾਰਾਂ ਸਾਢੇ ਬਾਰਾਂ ਸਾਲ ਸੀ, ਕੈਂਸਰ ਦੀ ਭੇਂਟ ਚੜਿਆ। ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਪਿੰਡ ਦੇ ਵਿੱਚ ਢਾਈ ਤਿੰਨ ਸਾਲਾਂ ਦੇ ਵਿੱਚ ਚੌਦ੍ਹਵੀਂ ਮੌਤ ਕੈਂਸਰ ਨਾਲ ਹੋਈ ਆ। ਢਾਈ ਤਿੰਨ ਸੌ ਵੋਟ ਵਾਲੇ ਪਿੰਡ, ਨਿੱਕੇ ਜਿਹੇ ਪਿੰਡ ਦੇ ਵਿੱਚ ਇਹ ਚੌਦ੍ਹਵੀਂ ਮੌਤ ਆ ਜਿਹੜੀ ਕਾਲੇ ਪੀਲੀਏ ਤੇ ਕੈਂਸਰ ਨਾਲ ਹੋਈ ਆ। ਕਾਲਾ ਪੀਲੀਆ ਤੇ ਕੈਂਸਰ ਆ ਕਿੱਥੋਂ ਰਿਹਾ? ਪਿੰਡ ਦੇ ਨਾਲ ਹੀ ਇੱਕ ਥੋੜੀ ਦੂਰੀ ਤੇ ਛੱਪੜ ਬਣਿਆ ਹੋਇਆ, ਜਿਸ ਛੱਪੜ ਦੇ ਵਿੱਚ ਗੰਦਾ ਪਾਣੀ, ਛੋਟਾ ਜਿਹਾ ਕਸਬਾ ਇੱਕ ਫਤਿਹਗੜ੍ਹ ਪੰਜਤੂਰ ਸ਼ਹਿਰ ਆ, ਉੱਥੋਂ ਦਾ ਸ਼ਹਿਰ ਦਾ ਜਿੰਨਾ ਗੰਦਾ ਪਾਣੀ ਆ ਉਹ ਸਾਰਾ ਉਹ ਛੱਪੜ ਵਿੱਚ ਆਉਂਦਾ ਆ। ਤੇ ਪਿੱਛੇ ਉਹ ਉਸ ਛੱਪੜ ਦੀ ਡੂੰਘਾਈ, ਪਾਣੀ ਨੂੰ ਸਾਂਭਣ ਵਾਸਤੇ ਉਹਦੀ ਡੂੰਘਾਈ ਆ ਜਿਹੜੀ ਤਕਰੀਬਨ ਚਾਲੀ ਪੰਤਾਲੀ ਫੁੱਟ ਕਰਕੇ ਉਹਨੂੰ ਥੱਲੇ ਰੇਤਾ ਦੇ ਨਾਲ ਮਿਲਾ ਦਿੱਤਾ ਗਿਆ। ਕਿਉਂ ਮਿਲਾ ਦਿੱਤਾ ਗਿਆ? ਇਹ ਸਾਡੀਆਂ ਸਰਕਾਰਾਂ ਦੀ ਨਲਾਇਕੀ ਆ। ਪਹਿਲਾਂ ਵੀ ਅਸੀਂ ਜਦੋਂ ਮੈਨੂੰ ਪਤਾ ਲੱਗਿਆ ਤਾਂ ਪਿੱਛੇ ਇੱਕ ਮੇਰਾ ਦੋਸਤ ਆ ਸਤਨਾਮ ਸਿੰਘ ਭੁੱਲਰ, ਉਹਦੀ ਮਿਸਿਜ ਦੀ ਮੌਤ ਹੋਈ ਕੈਂਸਰ ਨਾਲ। ਉਸ ਤੋਂ ਬਾਅਦ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ, ਕਾਫੀ ਕੁਝ ਹੋਇਆ, ਕਾਫੀ ਵਿਭਾਗ ਆਏ, ਐਸਡੀਐਮ ਮੈਡਮ ਚਾਰੂਮਤਾ ਜੀ ਆਏ, ਪਰ ਹੱਲ ਕੋਈ ਨਹੀਂ ਹੋਇਆ। ਉਸ ਤੋਂ ਬਾਅਦ ਹੁਣ ਜਿਹੜੀ ਕੱਲ ਮੌਤ ਹੋਈ ਆ, ਇੱਕ ਨੌਜਵਾਨ ਲੜਕੇ ਦੀ ਮੌਤ, ਇੱਕ ਇਕਲੌਤਾ ਪੁੱਤਰ, ਮੌਜੂਦਾ ਸਰਪੰਚ ਦਾ ਪੁੱਤ। ਤੇ ਮੈਂ ਕੱਲ ਦੀ ਫੇਸਬੁੱਕ ਦੇ ਉੱਪਰ ਪੋਸਟ ਪਾਈ ਸੀ, ਬਹੁਤ ਸਾਰੇ ਪੱਤਰਕਾਰ ਵੀਰਾਂ ਦੇ ਵੀ ਫੋਨ ਆ ਰਹੇ ਆ, ਪੱਤਰਕਾਰ ਵੀਰਾਂ ਦੇ ਵੀ ਬਹੁਤ ਫੋਨ ਆ ਰਹੇ ਆ। ਸੋ ਵੀਰਾਂ ਨਾਲ, ਪੱਤਰਕਾਰਾਂ ਨੂੰ ਮੈਂ ਜਦ ਦੱਸਿਆ ਕਿ ਆਹ ਗੱਲ ਆ, ਸਾਰੇ ਕਵਰੇਜ ਕਰਨ ਵਾਸਤੇ ਵੀ ਕਹਿ ਰਹੇ ਆ ਤੇ ਖਬਰਾਂ ਵੀ ਲਵਾਉਣ ਵਾਸਤੇ ਸਾਰੇ ਉਤਾਵਲੇ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੀ ਕੈਂਸਰ ਤੇ ਕਾਲੇ ਪੀਲੀਏ ਦੀ ਬਿਮਾਰੀ, ਨਾਮੁਰਾਦ ਬਿਮਾਰੀ ਇਸ ਦਾਨੇ ਵਾਲੇ ਪਿੰਡ ਦੇ ਵਿੱਚ ਵੜੀ ਹੋਈ ਆ। ਜਿਵੇਂ ਪਹਿਲਾਂ ਜੀਰੇ ਹਲਕੇ ਦੇ ਵਿੱਚ ਅਸੀਂ ਉਹ ਫੈਕਟਰੀ, ਸ਼ਰਾਬ ਫੈਕਟਰੀ ਬੰਦ ਕਰਵਾਈ ਸੀ, ਉਹ ਵੀ ਕੈਂਸਰ ਵੰਡ ਰਹੀ ਸੀ ਇਲਾਕੇ ਦੇ ਵਿੱਚ, ਕਾਲਾ ਪੀਲੀਆ ਵੰਡ ਰਹੀ ਸੀ। ਤੇ ਸਾਨੂੰ ਹੁਣ ਮੋਰਚਾ ਜਿਹੜਾ ਇਸ ਛੱਪੜ ਦਾ ਕਰਕੇ ਲਾਉਣਾ ਪੈਣਾ, ਕਿਉਂਕਿ ਕੋਈ ਵੀ ਅਧਿਕਾਰੀ ਕੱਲ ਦੀ ਮੌਤ ਹੋਈ ਆ ਉਸ ਪਿੰਡ ਦੇ ਵਿੱਚ ਨਹੀਂ ਪਹੁੰਚਿਆ। ਬੇ ਹਾਲਾਂਕਿ ਫੇਸਬੁੱਕ ਦੇ ਫੇਸਬੁੱਕ ਦੇ ਉੱਪਰ ਮੈਂ ਪੋਸਟ ਵੀ ਪਾਈ ਸੀ, ਪੱਤਰਕਾਰਾਂ ਨੂੰ ਪਤਾ ਲੱਗ ਗਿਆ ਪਰ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਿਆ ਕਿ ਇਹ ਪੋਸਟ ਕਾਹਦੀ ਪਾਈ ਗਈ ਹੈ। ਧੰਨਵਾਦ ਕਰਦਾ ਵੀਰਾਂ ਦਾ, ਭੈਣਾਂ ਦਾ, ਪੱਤਰਕਾਰਾਂ ਦੇ ਜਿਨ੍ਹਾਂ ਦੇ ਫੋਨ ਆ ਰਹੇ ਆ। ਇਸ ਖਬਰ ਨੂੰ ਹਾਈਲਾਈਟ ਕਰੋ। ਜਿਹੜੀਆਂ ਇਹ ਚੌਦਾਂ ਮੌਤਾਂ ਹੋਈਆਂ, ਇਹਦਾ ਜ਼ਿੰਮੇਵਾਰ ਕੌਣ ਆ? ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ ਕਿ ਜਿਹੜੇ ਇੱਥੋਂ ਦੇ ਮੌਜੂਦਾ ਨੁਮਾਇੰਦੇ ਨੇ ਉਹ ਜ਼ਿੰਮੇਵਾਰ ਆ ਕਿ ਸਰਕਾਰ ਜ਼ਿੰਮੇਵਾਰ ਆ? ਇਸ ਗੱਲ ਦੇ ਉੱਪਰ ਅਸੀਂ ਸੰਘਰਸ਼ ਵਿੱਢਣ ਜਾ ਰਹੇ ਹਾਂ। ਜੇ ਇਸ ਛੱਪੜ ਦਾ ਕੁਝ ਕੁ ਦਿਨਾਂ ਦੇ ਵਿੱਚ, ਮੰਨ ਲਓ ਮੁੰਡੇ ਦੇ ਭੋਗ ਪੈਣ ਤੱਕ ਵੀ ਇੱਥੋਂ ਦਾ ਕੋਈ ਟਰੀਟਮੈਂਟ ਪਲਾਂਟ ਨਹੀਂ ਲੱਗਣਾ ਸ਼ੁਰੂ ਹੁੰਦਾ, ਛੱਪੜ ਦਾ ਪਾਣੀ ਟਰੀਟ ਨਹੀਂ ਕੀਤਾ ਜਾਂਦਾ, ਸਾਡੇ ਜਿਹੜੇ ਮੌਜੂਦਾ ਇੱਥੋਂ ਦੇ ਸ਼ਹਿਰ ਦੇ ਆਗੂ ਨੇ ਉਹਨਾਂ ਨੇ ਇਸ ਛੱਪੜ ਦੇ ਵਿੱਚੋਂ ਇੱਕ ਸੇਮ ਨਾਲਾ ਕੱਢਿਆ ਹੋਇਆ, ਮੌਜੇ ਵਾਲੇ ਪਿੰਡ ਨੂੰ, ਸ਼ਾਇਦ ਉਹ ਪਿੰਡਾਂ ਦੇ ਵਿੱਚ ਦੀ ਜਾਂਦਾ ਆ, ਜਿੱਦ ਨਾਲ ਕੱਢਿਆ ਹੋਇਆ, ਅੜੀ ਦੇ ਨਾਲ ਕੱਢਿਆ ਹੋਇਆ, ਵੀ ਜਿਹੜਾ ਪਾਣੀ ਆ ਹੋਰ ਪਿੰਡਾਂ 'ਚ ਜਾਵੇ ਗੰਦਾ, ਹੋਰ ਲੋਕਾਂ ਨੂੰ ਬਿਮਾਰੀਆਂ ਫੈਲਣ। ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨੀ ਚਾਹੁੰਦਾ, ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਹਾਲਾਤ ਦੇਖੋ ਤੁਸੀਂ, ਜੇ ਚੌਦਾਂ ਮੌਤਾਂ ਢਾਈ ਸੌ ਵੋਟ ਦੇ ਪਿੰਡ ਦੇ ਵਿੱਚ ਹੋਈਆਂ ਨੇ ਤਾਂ ਤੁਸੀਂ ਇਹ ਦੇਖੋ, ਇਹ ਕੋਈ ਦਸ ਹਜ਼ਾਰ ਵੋਟ ਵਾਲਾ ਪਿੰਡ ਨਹੀਂ। ਤੇ ਇਸ ਪਿੰਡ ਦੇ ਵਿੱਚ ਕਿਉਂ ਨਹੀਂ ਕੋਈ ਆ ਕੇ ਪ੍ਰਸ਼ਾਸਨ ਨੇ ਗੱਲ ਕੀਤੀ, ਕਿਉਂ ਨਹੀਂ ਕੋਈ ਆ ਕੇ ਇਹਦਾ ਹੱਲ ਕਰਦਾ? ਚਾਹੇ ਐਸਡੀਐਮ ਸੀ, ਚਾਹੇ ਡੀਸੀ ਸਾਹਿਬ ਸੀ, ਜਿਨ੍ਹਾਂ ਕੋਲੇ ਇਹ ਚਿੱਠੀਆਂ ਪਹੁੰਚੀਆਂ, ਪਾਣੀ ਦੀ ਚੈਕਿੰਗ ਹੋਈ, ਪਾਣੀ ਜਿਹੜਾ ਛੱਪੜ ਆ ਉਹਦਾ ਪਾਣੀ ਥੱਲਿਓਂ ਸਾਰਿਆਂ ਘਰਾਂ ਦੀਆਂ ਮੋਟਰਾਂ ਦੇ ਨਾਲ ਰਲਿਆ ਹੋਇਆ, ਨਲਕਿਆਂ ਦੇ ਨਾਲ ਰਲਿਆ ਹੋਇਆ, ਇੰਨਾ ਕੁ ਗੰਦਾ ਪਾਣੀ ਆ, ਤੁਸੀਂ ਉੱਥੋਂ ਲੰਘ ਨਹੀਂ ਸਕਦੇ ਨੇੜਿਓਂ। ਸੋ ਮੇਰੀ ਬੇਨਤੀ ਇਹ ਆ ਕਿ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਆ ਕਿ ਇਹ ਖਬਰ ਨੂੰ ਪੂਰਾ ਨਸ਼ਰ ਕਰੋ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਟਰੀਟਮੈਂਟ ਪਲਾਂਟ ਨਹੀਂ ਲੱਗਦਾ ਤਾਂ ਉਹਦੀ ਜ਼ਿੰਮੇਵਾਰ, ਇਹਨਾਂ ਮੌਤਾਂ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ, ਕਿਉਂਕਿ ਸ਼ਹਿਰ ਦਾ ਪਾਣੀ ਪਾਉਣ ਵਾਸਤੇ ਸੇਮ ਨਾਲੇ ਤਾਂ ਨਿਕਲ ਗਏ, ਛੱਪੜ ਦੇ ਵਿੱਚ ਪਾਣੀ ਵੀ ਪਾ ਦਿੱਤਾ ਗਿਆ, ਹੋਰਾਂ ਚੀਜ਼ਾਂ ਤੇ ਪੈਸੇ ਵੀ ਲੱਗ ਰਹੇ ਆ, ਹੋਰ ਪਾਸੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ, ਪਰ ਜਿੱਥੇ ਮੌਤਾਂ ਹੋ ਰਹੀਆਂ ਉਸ ਜਗ੍ਹਾ ਦੇ ਉੱਪਰ ਆ ਕੇ ਕਿਸੇ ਨੇ ਨਹੀਂ ਕਿਹਾ ਕਿ ਇਹ ਮਾੜਾ ਹੋਇਆ ਜਾਂ ਇੱਥੇ ਟਰੀਟਮੈਂਟ ਪਲਾਂਟ ਲੱਗਣਾ ਚਾਹੀਦਾ ਜਾਂ ਇਹ ਛੱਪੜ ਬੰਦ ਹੋਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਕਿ ਸ਼ਹਿਰ ਦਾ ਪਾਣੀ ਨਾ ਆਵੇ, ਛੱਪੜ ਬੰਦ ਕਰੋ, ਅਸੀਂ ਕਹਿੰਦੇ ਉਹਨੂੰ ਟਰੀਟ ਕਰੋ, ਟਰੀਟ ਕਰਕੇ ਖੇਤਾਂ ਨੂੰ ਪਾਣੀ ਦਿਓ।
ਮੈਂ ਉਹ ਗੱਲ ਯਾਦ ਕਰਾਉਣੀ ਚਾਹੁੰਦਾ ਤੁਹਾਨੂੰ ਕਿ ਧਰਮਕੋਟ ਦਾ ਗੰਦਾ ਨਾਲਾ, ਜਿਹੜੇ ਕਿ ਸਾਰੇ ਸ਼ਹਿਰ ਦਾ ਗੰਦਾ ਪਾਣੀ ਨੂਰਪੁਰ ਵੱਲ ਨੂੰ ਜਾਂਦਾ ਹੁੰਦਾ ਸੀ, ਤੇ ਜਥੇਦਾਰ ਤੋਤਾ ਸਿੰਘ ਜੀ ਸਵਰਗਵਾਸੀ, ਜਿਹੜੇ ਸਾਡੇ ਮੰਤਰੀ ਰਹੇ ਨੇ, ਐਮਐਲਏ ਵੀ ਰਹੇ ਨੇ ਸਾਡੇ ਹਲਕੇ ਦੇ, ਉਹਨਾਂ ਨੂੰ ਅਸੀਂ ਇੱਕ ਵਾਰ ਬੇਨਤੀ ਕੀਤੀ ਸੀ ਕਿ ਜਿਹੜਾ ਗੰਦਾ ਪਾਣੀ ਆ ਉਹ ਖੇਤਾਂ ਨੂੰ ਵੀ ਜਾਂਦਾ ਆ, ਨੂਰਪੁਰੇ ਪਿੰਡ ਵੱਲ ਨੂੰ ਜਾ ਰਿਹਾ, ਉੱਥੇ ਟ੍ਰੀਟਮੈਂਟ ਪਲਾਂਟ ਲਾਉਣਾ ਚਾਹੀਦਾ। ਵੇਖੋ ਜਾ ਕੇ ਲੱਗਿਆ ਹੋਇਆ। ਇੱਥੇ ਸਾਨੂੰ ਪਰਚੇ ਕਰਾਉਣ ਤੋਂ ਵਿਹਲ ਨਹੀਂ। ਸਾਡੇ ਜਿਹੜੇ ਸਿਆਸੀ ਲੋਕ ਆ, ਇੱਥੇ ਬਦਲੇਖੋਰੀਆਂ ਚੱਲ ਰਹੀਆਂ, ਪਰ ਇਹਨਾਂ ਦਾ ਇਹ ਧਿਆਨ ਨਹੀਂ ਕਿ ਆ ਕੇ ਉੱਥੇ ਅਸੀਂ ਉਸ ਕੰਮ ਨੂੰ ਤਰਜੀਹ ਦਈਏ ਕਿ ਉੱਥੇ ਮੌਤਾਂ ਨਾ ਹੋਣ, ਉੱਥੇ ਟ੍ਰੀਟਮੈਂਟ ਪਲਾਂਟ ਲੱਗੇ, ਛੱਪੜ ਸੋਧਿਆ ਜਾਵੇ, ਛੱਪੜ ਦਾ ਪਾਣੀ ਜਿਹੜਾ ਥੱਲੇ ਰਲ ਰਿਹਾ ਮੋਟਰਾਂ ਦੇ ਨਾਲ, ਨਲਕਿਆਂ ਦੇ ਨਾਲ, ਉਹਨੂੰ ਬੰਦ ਕੀਤਾ ਜਾਵੇ। ਕਾਲਾ ਪੀਲੀਆ ਤੇ ਕੈਂਸਰ ਦੇ ਨਾਲ ਇੰਨੀਆਂ ਚੌਦਾਂ ਮੌਤਾਂ ਹੋ ਜਾਣੀਆਂ ਤੇ ਪੰਜਾਬ ਦੇ ਵਿੱਚ ਸਰਕਾਰ ਆ, ਸਰਕਾਰ ਨੂੰ ਪਤਾ ਨਹੀਂ ਲੱਗਿਆ। ਪਿਛਲੀਆਂ ਸਰਕਾਰਾਂ ਵੀ ਇੰਨੀਆਂ ਬੋਲੀਆਂ ਸੀ, ਇਹ ਉਦੋਂ ਅੰਨੇ ਬੋਲੇ ਨੇ। ਸੋ ਮੈਂ ਡੀਸੀ ਸਾਹਿਬ ਤੋਂ ਮੰਗ ਕਰਦਾ ਕਿ ਤੁਰੰਤ ਜਿਹੜਾ ਇਹ ਛੱਪੜ ਆ, ਜਾਂ ਤਾਂ ਇਹਨੂੰ ਬੰਦ ਕਰੋ ਜਾਂ ਇੱਥੇ ਟ੍ਰੀਟਮੈਂਟ ਪਲਾਂਟ ਲਾਓ, ਤੇ ਨਹੀਂ ਤਾਂ ਅਸੀਂ ਆਉਣ ਵਾਲੇ ਮੁੰਡੇ ਦੇ ਭੋਗ ਤੱਕ ਵੇਟ ਕਰਨੀ, ਅਸੀਂ ਅਸੀਂ ਸੰਘਰਸ਼ ਵਿੱਢਣ ਜਾ ਰਹੇ ਹਾਂ। ਭਾਰਤੀ kisan union ਤੋਤੇਵਾਲ ਵੱਲੋਂ ਅਸੀਂ ਇਹ ਛੱਪੜ ਦੀ ਖਾਤਰ, ਇਹਨੂੰ ਬੰਦ ਕਰਾਉਣ ਦੀ ਖਾਤਰ ਜਾਂ ਇੱਥੇ ਟ੍ਰੀਟਮੈਂਟ ਪਲਾਂਟ ਲਾਉਣ ਦੀ ਖਾਤਰ ਅਸੀਂ ਇਹ ਜਿਹੜਾ ਸੰਘਰਸ਼ ਹੈ ਇਹਨੂੰ ਸ਼ੁਰੂ ਕਰਾਂਗੇ। ਸਿਰਫ ਤੇ ਸਿਰਫ ਬੁੱਧਵਾਰ ਮੁੰਡੇ ਦਾ ਭੋਗ ਆ। ਉਸ ਨੌਜਵਾਨ ਪੁੱਤ ਨੂੰ ਕੱਲ ਉੱਥੇ ਸਾਡੇ ਤੋਂ ਖੜਿਆ ਨਹੀਂ ਜਾ ਰਿਹਾ ਸੀ, ਜਿੰਨੇ ਲੋਕ ਸੀ ਸਾਰੇ ਰੋ ਰਹੇ ਸੀ, ਅੱਖਾਂ 'ਚ ਅੱਥਰੂ ਸੀ ਸਾਰਿਆਂ ਦੇ। ਇੰਨਾ ਸੋਹਣਾ ਮੁੰਡਾ, ਸਰਦਾਰ ਮੁੰਡਾ ਜਿਹਦੀ ਮੌਤ ਹੋਈ ਆ, ਤੇ ਉੱਥੇ ਲੋਕ ਧਾਹਾਂ ਮਾਰ ਰਹੇ ਸੀ। ਇਹਨਾਂ ਲੋਕਾਂ ਨੂੰ, ਇਹਨਾਂ ਪ੍ਰਸ਼ਾਸਨ ਨੂੰ, ਇਹਨਾਂ ਸਰਕਾਰਾਂ ਨੂੰ ਪਤਾ ਨਹੀਂ ਲੱਗਦਾ ਕਿ ਚੌਦ੍ਹਵੀਂ ਮੌਤ ਇੱਕ ਨਿੱਕੇ ਜਿਹੇ ਪਿੰਡ 'ਚ ਹੋ ਗਈ ਕੈਂਸਰ ਨਾਲ, ਤੇ ਅਸੀਂ ਇਹਦਾ ਪ੍ਰਬੰਧ ਕਰੀਏ, ਅਸੀਂ ਇਹਦਾ ਹੱਲ ਕਰੀਏ। ਅਸੀਂ ਜਥੇਬੰਦੀ ਵੱਲੋਂ ਚੇਤਾਵਨੀ ਦਿੰਦੇ ਕਿ ਮੁੰਡੇ ਦੇ ਭੋਗ ਤੱਕ ਜੇ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਉਂਦਾ, ਛੱਪੜ ਦੇ ਵਿੱਚ ਕੋਈ ਕੰਮ ਨਹੀਂ ਚਾਲੂ ਹੁੰਦਾ, ਉਹਨੂੰ ਰੋਕਿਆ ਨਹੀਂ ਜਾਂਦਾ, ਟ੍ਰੀਟਮੈਂਟ ਪਲਾਂਟ ਲਾਉਣ ਦੀ ਤਿਆਰੀ ਨਹੀਂ ਹੁੰਦੀ, ਤਾਂ ਅਸੀਂ ਇਹ ਸੰਘਰਸ਼ ਆ ਜਿਹੜਾ ਵਿੱਢਾਂਗੇ। ਸਿਰਫ ਤੇ ਸਿਰਫ ਬੁੱਧਵਾਰ ਤੱਕ ਦਾ ਟਾਈਮ ਦਿੰਨੇ ਆ। ਉਸ ਨੌਜਵਾਨ ਮੁੰਡੇ ਦੀ ਜਿਹਦੀ ਮੌਤ ਹੋਈ ਆ, ਉਹਦੇ ਭੋਗ ਤੱਕ ਦਾ ਟਾਈਮ ਦੇ ਰਹੇ ਆ। ਉਸ ਤੋਂ ਬਾਅਦ ਅਸੀਂ ਸੰਘਰਸ਼ ਵਿੱਢਾਂਗੇ ਤੇ ਧਰਨਾ ਲਾ ਕੇ ਜਾਂ ਇਹ ਛੱਪੜ ਬੰਦ ਕਰਾਵਾਂਗੇ ਤੇ ਜਾਂ ਇੱਥੇ ਟ੍ਰੀਟਮੈਂਟ ਪਲਾਂਟ ਲਵਾਵਾਂਗੇ। ਚੌਦਾਂ ਮੌਤਾਂ ਹੋ ਗਈਆਂ ਵੀਰੋ। ਪੱਤਰਕਾਰ ਵੀਰਾਂ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਅੰਨੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ।
ਅਸੀਂ ਮੈਂ ਕੱਲ ਉਸ ਮੁੰਡੇ ਦੇ ਸੰਸਕਾਰ ਤੇ ਗਿਆ ਤਾਂ ਧਾਹਾਂ ਨਿਕਲ ਗਈਆਂ ਵੇਖ ਕੇ, ਤੇ ਜਦੋਂ ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਪ੍ਰਧਾਨ ਜੀ ਚੌਦ੍ਹਵੀਂ ਮੌਤ ਹੋ ਗਈ ਸਾਡੇ ਪਿੰਡ। ਤੇ ਇਸ ਮੁੰਡੇ ਦੀ ਪੰਦਰਾਂ ਦਿਨ ਪਹਿਲਾਂ ਮੁੰਡਾ ਮੋਟਰਸਾਈਕਲ ਚਲਾ ਰਿਹਾ ਸੀ, ਟਰੈਕਟਰ ਵਾਹ ਰਿਹਾ ਸੀ, ਖੇਤੀ ਕਰ ਰਿਹਾ ਸੀ, ਆਪਦਾ ਜੋ ਵੀ ਘਰ ਦਾ ਕੰਮ ਧੰਦਾ ਕਰ ਰਿਹਾ ਸੀ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕੈਂਸਰ ਨੇ ਉਹਨੂੰ ਸੁੱਟ ਲਿਆ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਨੌਜਵਾਨ ਦੀ ਮੌਤ ਹੋ ਗਈ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਡੀਸੀ ਸਾਹਿਬ ਨੂੰ ਬੇਨਤੀ ਕਰਦੇ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਮਸਲੇ ਦਾ ਹੱਲ ਕਰ ਦਿਓ, ਨਹੀਂ ਤਾਂ ਬਹੁਤ ਜਲਦ ਸੰਘਰਸ਼ ਵਿੱਢਾਂਗੇ ਤੇ ਓਨਾ ਟਾਈਮ ਸੰਘਰਸ਼ ਚੱਲੂ ਜੀਰੇ ਫੈਕਟਰੀ ਵਾਂਗੂ। ਜੇ ਛੱਪੜ ਨਾ ਬੰਦ ਹੋਇਆ ਤਾਂ ਅਸੀਂ ਇੱਥੇ ਜਿੱਥੇ ਵੀ ਸਾਡਾ ਜੀ ਕੀਤਾ, ਚਾਹੇ ਡੀਸੀ ਦਫ਼ਤਰ ਘੇਰਨਾ ਪਵੇ, ਚਾਹੇ ਸਾਨੂੰ ਐਮਐਲਏ ਦਾ ਘਰ ਘੇਰਨਾ ਪਵੇ, ਜਾਂ ਜਿੱਥੇ ਵੀ ਸਾਡਾ ਧਰਨਾ ਲਾਉਣ ਦਾ ਪ੍ਰੋਗਰਾਮ ਬਣਿਆ, ਅਸੀਂ ਉੱਥੇ ਧਰਨਾ ਲਾਵਾਂਗੇ, ਲਾ ਕੇ ਇਹ ਛੱਪੜ ਬੰਦ ਕਰਾਵਾਂਗੇ ਤੇ ਜਾਂ ਇੱਥੇ ਟਰੀਟਮੈਂਟ ਪਲਾਂਟ ਸ਼ੁਰੂ ਕਰ ਦੇਣ ਲਾਉਣਾ, ਇਸ ਪਾਣੀ ਨੂੰ ਟਰੀਟ ਕਰਕੇ ਖੇਤਾਂ ਨੂੰ ਪਾਣੀ ਦੇਣਾ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਸੰਘਰਸ਼ ਵਿੱਢਾਂਗੇ। ਪਰਿਵਾਰ ਦੇ ਨਾਲ ਦੁੱਖ 'ਚ ਅਸੀਂ ਸ਼ਰੀਕ ਹਾਂ, ਜਿੱਥੇ ਵੀ ਆਵਾਜ਼ ਮਾਰਨਗੇ ਅਸੀਂ ਖੜਾਂਗੇ। ਤੇ ਮੇਰੀ ਬੇਨਤੀ ਇਹ ਆ ਕਿ ਕੋਈ ਹੋਰ ਮੌਤ ਨਾ ਹੋਵੇ, ਕੋਈ ਹੋਰ ਨੌਜਵਾਨ ਸਾਡਾ ਭੈਣ ਭਰਾ ਜਾਂ ਮਾਂ ਪਿਓ ਕੋਈ ਇਸ ਕੈਂਸਰ ਦੀ, ਕਾਲੇ ਪੀਲੀਏ ਦੀ ਭੇਂਟ ਨਾ ਚੜੇ। ਇਸ ਕਰਕੇ ਮੈਂ ਅੱਜ ਦੁਖੀ ਹੋ ਕੇ ਆ ਵੀਡੀਓ ਪਾ ਰਿਹਾ ਤੇ ਸਾਰੇ ਵੀਰ ਇਸ ਨੂੰ ਸ਼ੇਅਰ ਕਰ ਦਿਓ ਤੇ ਪਹੁੰਚਾ ਦਿਓ ਡੀਸੀ ਸਾਹਿਬ ਤੱਕ ਤੇ ਮੁੱਖ ਮੰਤਰੀ ਪੰਜਾਬ ਤੱਕ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।